ਯੂਨਾਈਟਡ ਅਮੈਚੇਅੋਰ ਸਪੋਰਟਸ ਅਕੈਡਮੀ ਵੱਲੋਂ ਅੱਜ ਵੱਖ-ਵੱਖ ਸਕੂਲਾਂ ਵਿੱਚ ਕ੍ਰਿਕਟ ਟੂਰਨਾਮੈਂਟ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਅੱਠ ਸਕੂਲਾਂ ਦੀਆਂ ਟੀਮਾਂ ਨੇ ਵੱਧ ਚੜ੍ਹ ਕੇ ਹਿੱਸਾ ਲਿਆ। ਅਕੈਡਮੀ ਦੇ ਪ੍ਰਧਾਨ ਗੁਰਵਿੰਦਰ ਸਿੰਘ ਨੇ ਦੱਸਿਆ ਕਿ ਇਸ ਟੂਰਨਾਮੈਂਟ ਵਿੱਚ ਚੌਦਾਂ ਸਾਲ ਤੋਂ ਉੱਪਰ ਦੀ ਉਮਰ ਵਾਲੇ ਬੱਚਿਆਂ ਨੂੰ ਸ਼ਾਮਲ ਕੀਤਾ ਗਿਆ, ਤਾਂ ਜੋ ਛੋਟੇ ਖਿਡਾਰੀਆਂ ਨੂੰ ਅੱਗੇ ਵਧਣ ਦਾ ਮੌਕਾ ਮਿਲੇ। ਉਹਨਾਂ ਕਿਹਾ ਕਿ ਬੱਚਿਆਂ ਦੇ ਉਤਸ਼ਾਹ ਅਤੇ ਜੋਸ਼ ਨੂੰ ਦੇਖਦੇ ਹੋਏ ਅਕੈਡਮੀ ਨੇ ਇਹ ਫੈਸਲਾ ਕੀਤਾ ਹੈ ਕਿ ਆਉਣ ਵਾਲੇ ਸਮੇਂ ਵਿੱਚ ਅਜਿਹੇ ਕ੍ਰਿਕਟ ਟੂਰਨਾਮੈਂਟ ਲਗਾਤਾਰ ਕਰਵਾਏ ਜਾਣਗੇ, ਤਾਂ ਜੋ ਨੌਜਵਾਨ ਪੀੜ੍ਹੀ ਦਾ ਰੁਝਾਨ ਖੇਡਾਂ ਵੱਲ ਬਣਿਆ ਰਹੇ। ਅਕੈਡਮੀ ਵੱਲੋਂ ਸਾਰੇ ਖਿਡਾਰੀਆਂ ਲਈ ਖਾਣ ਪੀਣ ਦਾ ਵਿਸ਼ੇਸ਼ ਪ੍ਰਬੰਧ ਕੀਤਾ ਗਿਆ। ਟੂਰਨਾਮੈਂਟ ਵਿੱਚ ਹਿੱਸਾ ਲੈਣ ਵਾਲੇ ਸਾਰੇ ਬੱਚਿਆਂ ਨੂੰ ਮੈਡਲ ਤੇ ਟਰੋਫੀਆਂ ਦੇ ਕੇ ਸਨਮਾਨਿਤ ਕੀਤਾ ਗਿਆ, ਜਦਕਿ ਵਿਜੇਤਾ ਟੀਮਾਂ ਨੂੰ ਕੈਸ਼ ਇਨਾਮ ਅਤੇ ਵਿਸ਼ੇਸ਼ ਪੁਰਸਕਾਰ ਦਿੱਤੇ ਗਏ। ਇਸ ਮੌਕੇ ਯੂਨਾਈਟਡ ਅਮੈਚੇਅੋਰ ਸਪੋਰਟਸ ਅਕੈਡਮੀ ਦੇ ਪ੍ਰਧਾਨ ਯਾਦਵਿੰਦਰ ਸਿੰਘ, ਐਮਪੀ ਸਿੰਘ ਸੀਨੀਅਰ ਵਾਈਸ ਪ੍ਰਧਾਨ, ਸਰਬਜੀਤ ਸਿੰਘ ਭੁੱਲਰ ਵਾਈਸ ਪ੍ਰਧਾਨ, ਗੁਰਵਿੰਦਰ ਸਿੰਘ ਰੰਧਾਵਾ ਕੈਸ਼ੀਅਰ, ਮਨਮੋਹਿਤ ਸਿੰਘ ਟੈਕਨੀਕਲ ਸੈਕਟਰੀ, ਸਾਹਿਲ ਬੱਖਰ ਜਨਰਲ ਸੈਕਟਰੀ, ਮੈਂਬਰ ਹਰਪ੍ਰੀਤ ਟੈਪਲ, ਜਿਮ ਸਿਮਰਨ ਚੀਮਾ, ਅਨੀਸ਼ ਸ਼ਰਮਾ ਤੇ ਵਿਕਰਮਜੀਤ ਸਿੰਘ ਆਦਿ ਵਿਸ਼ੇਸ਼ ਤੌਰ ਤੇ ਹਾਜ਼ਰ ਸਨ।
ਸਾਲਾ ਧੋਤਾ ਹੀ ਫੜ ਕੇ
ਇਸ ਨੂੰ ਹਨਾ, ਥੋੜੀ ਫੋਟੋ ਵੀ ਸਹੀ ਹੈ।
ਪੈਰਾਂ ਨੂੰ।
ਬਸ ਇਹ ਪਿੱਛੇ ਪਿੱਛੇ ਕਰ ਲਓ। ਹਾਂ, ਬਸ ਇਸ ਤਰ੍ਹਾਂ ਇੱਕ ਲਾਈਨ ਲੰਬੇ ਰੁਕ ਬਣਾ ਦੇ। ਹਾਂ, ਠੀਕ ਹੈ, ਠੀਕ ਹੈ।
ਇੱਧਰ ਆ ਜਾ।
ਬਸ ਠੀਕ ਠੀਕ ਹੈ।
ਠੀਕ ਹੈ ਜੀ।
ਹੈਲੋ, ਮੈਂ ਕਿਹਾ ਕਿੱਥੇ ਕਰਕੇ, ਕਿੰਨੀ ਦੇਰ ਤੱਕ ਆ ਜਾਓਗੇ?
ਛੇ ਛੱਕੇ ਮਾਰੇ, ਝੂਠ ਨਹੀਂ ਮਾਰਨਾ ਉਹਨੂੰ।
A team captain, A team the captain.
ਚੱਲ ਆਦੀ।
ਇਹ ਟੂਰਨਾਮੈਂਟ ਸਾਡਾ ਵੀਰ ਜੀ ਹੈ ਸਪੋਰਟਸ ਅਕੈਡਮੀ ਦੇ ਵਿੱਚ, ਇਹਨੇ ਬੱਚੇ ਛੋਟੇ ਅੰਡਰ ਫੋਰਟੀ, ਅੰਡਰ ਸੈਵਨਟੀ ਦੇ ਮੈਚ ਕਰਾਏ ਜਾ ਰਹੇ ਆ, ਜਿਹਦੇ ਵਿੱਚ ਬੱਚਿਆਂ ਨੂੰ ਗੇਮ ਵੱਲ ਪੂਰਾ ਉਤਸ਼ਾਹ, ਮਤਲਬ ਧਿਆਨ ਦੇਣਾ, ਉਹਦੇ ਵੱਲ ਵੀ ਬੱਚਾ ਜਿਹੜਾ ਗੇਮ ਵੱਲ ਪੂਰਾ ਹੋਵੇ। ਇਹ ਚੱਕਰ ਵੀ ਜਿਉਂ ਜਿਉਂ ਬੱਚਾ ਸਟਾਰਟਿੰਗ ਤੋਂ ਹੀ ਗੇਮ ਦੇ ਵੱਲ ਦਊਗਾ ਤਾਂ ਇਹਦੇ ਨਾਲ ਦੂਜਿਆਂ ਕੰਮਾਂ, ਨਸ਼ਿਆਂ ਪ੍ਰਤੀ ਧਿਆਨ ਘੱਟ ਜਾਊਗਾ। ਅਤੇ ਬਹੁਤ ਵਧੀਆ ਉਪਰਾਲਾ ਹੈ ਸਰ ਹੋਣਾ ਦਾ, ਮੇਰਾ ਵੀਰ ਸਾਹਿਲ ਵੀਰ ਇਹਦੇ ਬਹੁਤ ਸੋਹਣਾ ਉਪਰਾਲਾ ਕਰਦੇ ਪਏ ਨੇ ਅਤੇ ਇਹੋ ਉਮੀਦ ਆ ਵੀ ਅਗਾਂਹ ਵੀ ਵੀਰ ਹੋਣੀ ਇੱਦਾਂ ਦਾ ਉਪਰਾਲਾ ਕਰਦੇ ਰਹਿਣ। ਅਸੀਂ ਉਮੀਦ ਕਰਦੇ ਤਕਰੀਬਨ ਹਰ ਸਕੂਲ ਦੇ ਜਾਂ ਹਰ ਇੱਕ ਪਿੰਡਾਂ ਦੇ ਸਰਪੰਚ ਕੋਈ ਵੀ ਆ, ਕੌਂਸਲਰ, ਇਹੋ ਜਿਹਾ ਉਪਰਾਲਾ ਕਰਨਾ ਚਾਹੀਦਾ ਜਿਹੜਾ ਬੱਚਿਆਂ ਨੂੰ ਗੇਮ ਪ੍ਰਤੀ ਰੱਖਣਾ ਚਾਹੀਦਾ ਸਾਰਿਆਂ ਨੂੰ।
ਤੁਹਾਡੀ ਜਿਹੜੀ ਟੀਮ ਵੱਲੋਂ ਇਹਨਾਂ ਨੂੰ ਸਹਿਯੋਗ ਕਿਸ ਤਰ੍ਹਾਂ ਦੇ ਰਹਿਣਗੇ ਉਹਨਾਂ ਦੇ?
ਜਿਸ ਤਰ੍ਹਾਂ ਜੀ ਸਾਡੀ ਜਿੱਥੇ ਸਾਡੀ ਲੋੜ ਹੈ ਜੀ, ਅਸੀਂ ਨਾਲ ਖੜ੍ਹੇ ਹਾਂ ਵੀਰਾਂ ਦੇ, ਸਰ ਹੋਣਾ ਨਾਲ ਖੜ੍ਹੇ ਹਾਂ, ਜਿੱਦਾਂ ਦੀ ਲੋੜ ਹੋਊਗੀ ਜ਼ਰੂਰ ਸਾਥ ਦੇਵਾਂਗੇ ਜੀ।
ਠੀਕ। ਅਕੈਡਮੀ ਦਾ ਨਾਮ ਦੱਸ ਕੇ।
ਮੇਰਾ ਨਾਮ ਸਾਹਿਲ ਹੈ ਜੀ, ਯੂਨਾਈਟਡ ਅਮੈਚੇਅੋਰ ਸਪੋਰਟਸ ਅਕੈਡਮੀ ਦਾ ਮੈਂ ਜਨਰਲ ਸੈਕਟਰੀ ਹਾਂ।
ਜੀ।
ਮੇਰੇ ਨਾਲ ਹੋਰ ਮੈਂਬਰ ਜਿਹੜੇ ਖੜ੍ਹੇ ਨੇ, ਪ੍ਰੈਜ਼ੀਡੈਂਟ ਨੇ, ਹੋਰ ਵੀ ਮੇਰੇ ਵੀਰ, ਵੱਡੇ ਵੀਰ ਸਾਰੇ ਖੜ੍ਹੇ ਨੇ ਇੱਥੇ।
ਅੱਜ ਜਿਹੜੇ ਟੂਰਨਾਮੈਂਟ ਕਰਵਾਏ ਜਾ ਰਹੇ ਆ, ਕਿੰਨੀਆਂ ਟੀਮਾਂ ਤੇ ਕਿੱਥੋਂ ਕਿੱਥੋਂ ਆਈਆਂ?
ਸਰ, ਛੇ ਟੀਮਾਂ ਨੇ ਭਾਗ ਲਿਆ, ਜਿਸ ਵਿੱਚ ਐਮ ਜੀ ਕੇ ਸਕੂਲ, ਯਾਦਵਿੰਦਰ ਸਕੂਲ, ਸਾਡੀ ਫਤਿਹਗੜ੍ਹ ਚੂੜੀਆਂ ਤੋਂ ਸਕੂਲ ਦੀ ਟੀਮਾਂ ਆਈਆਂ, ਵਰਪਾਲ ਤੋਂ ਟੀਮ ਆਈ ਹੈ, ਪੰਡਤ ਮੋਹਨ ਲਾਲ ਸਕੂਲ ਹੈ, ਕਾਫੀ ਸਕੂਲ ਭਾਗ ਲਿਆ।
ਬੱਚੇ ਕਿੰਨੀ ਕਿੰਨੀ ਏਜ ਤੋਂ ਸਟਾਰਟ ਕਿੰਨੇ?
ਫੋਰਟੀਨ ਸੈਵਨਟੀਨ ਦੇ ਬੱਚੇ ਖਿਡਾਏ, ਜਿਸ ਵਿੱਚ ਪੰਦਰਾਂ ਸਾਲ ਦੇ ਬੱਚੇ, ਤੇਰ੍ਹਾਂ ਸਾਲ ਦੇ ਬੱਚੇ ਵੀ ਵਿੱਚ ਫੋਰਟੀਨ ਏਜ ਦੇ ਵਿੱਚ ਭਾਗ ਲਿਆ ਉਹਨਾਂ ਨੇ।
ਤਕਰੀਬਨ ਦੇਖਦੇ ਹਾਂ ਬੱਚੇ ਇਸ ਉਮਰ ਦੇ ਵਿੱਚ ਮੋਬਾਇਲ ਫੋਨ ਦੇ ਨਾਲ ਜ਼ਿਆਦਾ ਮੋਹ ਕਰ ਲੈਂਦੇ ਆ। ਕੀ ਲੱਗਦਾ ਕਿ ਸਪੋਰਟਸ ਦੇ ਨਾਲ, ਜਿਸ ਤਰ੍ਹਾਂ ਤੁਸੀਂ ਕ੍ਰਿਕਟ ਦੇ ਨਾਲ ਜੋੜ ਰਹੇ ਹੋ, ਸਪੋਰਟਸ ਵਾਲੇ ਪਾਸੇ ਧਿਆਨ ਦਿੱਤਾ ਜਾਏਗਾ ਬੱਚਿਆਂ ਨੂੰ ਆਉਣ ਵਾਲੇ ਸਮੇਂ 'ਚ?
ਬਿਲਕੁਲ ਸਰ, ਦੇਖੋ ਅੱਜ ਵੀ ਜੇ ਆਪਾਂ ਗੱਲ ਕਰੀਏ, ਸਵੇਰ ਤੋਂ ਲੈ ਕੇ ਸ਼ਾਮ ਤੱਕ ਬੱਚੇ ਸਾਡੇ ਨਾਲ ਨੇ, ਅਤੇ ਅੱਜ ਵੀ ਜੇ ਆਪਾਂ ਕੀਤਾ ਹੈ, ਮੈਚ ਕਰਾ ਰਹੇ ਹਾਂ, ਤਾਂ ਫੋਨ ਤੋਂ ਦੂਰ ਹੀ ਨੇ।
ਜੀ।
ਅਤੇ ਜੇ ਇਹੀ ਪੇਰੈਂਟਸ ਵੀ ਚਾਹੁਣ ਕਿ ਬੱਚਿਆਂ ਨੂੰ ਗੇਮ ਦੇ ਵਿੱਚ ਭੇਜਣ, ਸਵੇਰੇ ਭੇਜਣ ਸਕੂਲ ਅਤੇ ਸ਼ਾਮੀ ਅਕੈਡਮੀ ਵਿੱਚ ਭੇਜਣ, ਤਾਂ ਫੋਨ ਤੋਂ ਕਿਉਂ ਨਾ ਦੂਰ ਰਹਿਣਗੇ ਬੱਚੇ।
ਸਾਰੇ ਬੱਚਿਆਂ ਨੂੰ ਪ੍ਰਾਈਜ਼ ਡਿਸਟਰੀਬਿਊਟ ਕੀਤੇ ਗਏ ਜੀ?
ਬੱਚਿਆਂ ਨੂੰ ਪ੍ਰਾਈਜ਼ ਕੀਤੇ ਗਏ ਆ, ਜਿਹੜੀ ਸੈਕਿੰਡ ਆਈ ਉਹਨੂੰ ਸੈਕਿੰਡ ਦਿੱਤਾ ਗਿਆ, ਜਿਹੜੇ ਫਸਟ ਆਈ ਹੈ ਉਹਨਾਂ ਨੂੰ ਫਸਟ, ਫਲਾ ਰਿਫਰੈਸ਼ਮੈਂਟ ਵਗੈਰਾ ਸਭ ਕੁਝ ਦਿੱਤਾ ਗਿਆ।
ਰਿਫਰੈਸ਼ਮੈਂਟ ਵੀ ਨਾਲ। ਆਉਣ ਵਾਲੇ ਸਮੇਂ 'ਚ ਅਕੈਡਮੀ ਵੱਲੋਂ ਕਿਸ ਤਰ੍ਹਾਂ ਦੇ ਜਿਹੜੇ ਵਾ ਬੱਚਿਆਂ ਵੱਲੋਂ ਪ੍ਰਮੋਟ?
ਸਰ, ਆਉਣ ਵਾਲੇ ਟਾਈਮ 'ਚ ਹੋਰ ਅਸੀਂ ਅਕੈਡਮੀ ਨੂੰ ਥੋੜ੍ਹਾ ਮਜ਼ਬੂਤ ਬਣਾਵਾਂਗੇ। ਮੇਰੇ ਨਾਲ ਮੇਰੇ ਪ੍ਰੈਜ਼ੀਡੈਂਟ ਨੇ, ਅਸੀਂ ਉਹਨਾਂ ਦੇ ਨਾਲ ਹੋਰ ਕਾਫੀ, ਜਦੋਂ ਮੈਚ ਹੁੰਦਾ ਅਸੀਂ ਪਹਿਲੇ ਡਿਸਕਸ਼ਨ ਕਰ ਲਈ ਦੀ ਕਿ ਸਰ ਮੈਚ ਕਰਾਉਣਾ, ਇਹਦੇ ਵਿੱਚ ਇਹ ਚਾਹੀਦਾ, ਉਹ ਚਾਹੀਦਾ, ਉਹ ਮੈਨੂੰ ਕਾਫੀ ਹੈਲਪ ਕਰਦੇ ਨੇ।
Thank you.
Welcome.
ਤੇ ਕ੍ਰਿਕਟ ਟੂਰਨਾਮੈਂਟ ਕਰਵਾਇਆ ਜਾ ਰਿਹਾ।
ਮੈਂ Yadvinder Singh, president ਯੂਨਾਈਟਿਡ ਸਪੋਰਟਸ ਅਕੈਡਮੀ ਵੱਲੋਂ, ਅਮਚੋਰ ਸਪੋਰਟਸ ਅਕੈਡਮੀ ਵੱਲੋਂ ਅੱਜ ਇੱਥੇ ਬੱਚਿਆਂ ਦੇ ਮੈਚ ਕਰਵਾ ਰਹੇ ਹਾਂ। ਅੱਜ ਦੇ ਮੈਚ ਦੇ ਦੌਰਾਨ ਤਕਰੀਬਨ ਛੇ ਸਕੂਲਾਂ ਦੀਆਂ ਟੀਮਾਂ ਜਿਹੜੀਆਂ ਇੱਥੇ ਆਈਆਂ ਨੇ। ਇਹਨਾਂ ਸਕੂਲਾਂ ਦੇ ਨਾਮ ਮੈਂ ਪਹਿਲਾਂ ਲੈ ਦੇਵਾਂ ਅਤੇ ਇਹਨਾਂ ਸਕੂਲਾਂ ਦੇ ਵਿੱਚ ਇੱਕ ਐਮ ਜੀ ਕੇ ਸਕੂਲ, ਸ਼ਹੀਦ ਬਾਬਾ ਪ੍ਰਤਾਪ ਸਿੰਘ ਸਕੂਲ, ਯਾਦਵਿੰਦਰਾ ਸਕੂਲ, ਸੈਂਟ ਮੀਰਾ ਸਕੂਲ ਵਰਪਾਲ ਅਤੇ ਪੰਡਿਤ ਮੋਹਨ ਦਾਸ ਫਤਿਹਗੜ੍ਹ ਚੂੜੀਆਂ।
ਜੀ।
ਇੱਥੋਂ ਕੋਈ ਤਕਰੀਬਨ ਛੇ ਟੀਮਾਂ ਆਈਆਂ ਨੇ ਅਤੇ ਇਹ ਮੈਚ ਜਿਹੜੇ ਅੰਡਰ ਫੋਰਟੀਨ ਅਤੇ ਅੰਡਰ ਸੈਵਨਟੀਨ ਦੇ ਵਿੱਚ ਕਰਵਾਏ ਜਾ ਰਹੇ ਨੇ।
ਅੱਜ ਟੂਰਨਾਮੈਂਟ ਕਰਵਾਉਣ ਦਾ ਸਾਡਾ ਮੇਨ ਮੋਟਿਵ ਇਹ ਹੈ ਕਿ ਬੱਚੇ ਜਿਹੜੇ ਥੋੜ੍ਹੇ ਜਿਹੇ ਅੱਜ ਕੱਲ੍ਹ ਮੋਬਾਈਲ 'ਤੇ ਜ਼ਿਆਦਾ ਆ ਗਏ ਨੇ, ਉਹਨਾਂ ਤੋਂ ਥੋੜ੍ਹਾ ਜਿਹਾ ਕੱਢਣ ਵਾਸਤੇ ਅੱਜ ਅਸੀਂ ਕਿ ਇੱਕ ਫਸਟ ਟੂਰਨਾਮੈਂਟ ਜਿਹੜਾ ਯੂਨਾਈਟਡ ਅਮੈਚੇਅੋਰ ਸਪੋਰਟਸ ਅਕੈਡਮੀ ਵੱਲੋਂ ਕਰਵਾ ਰਹੇ ਹਾਂ। ਅੱਜ ਸਾਰਾ ਦਿਨ ਅਸੀਂ ਟੂਰਨਾਮੈਂਟ ਦੇ ਦੌਰਾਨ ਇੱਥੇ ਰਹੇ ਹਾਂ। ਟੂਰਨਾਮੈਂਟ ਦੇ ਦੌਰਾਨ ਅਸੀਂ ਦੇਖਿਆ ਕਿ ਬੱਚਿਆਂ ਦੇ ਵਿੱਚ ਬਹੁਤ ਵਧੀਆ ਟੈਲੈਂਟ ਹੈ, ਬਹੁਤ ਮਜ਼ਾ ਆ ਰਿਹਾ ਬੱਚਿਆਂ ਨੂੰ, ਛੋਟੇ ਛੋਟੇ ਬੱਚਿਆਂ ਨੂੰ ਦੇਖਦੇ ਹੋਏ। ਅਤੇ ਅਸੀਂ ਬੱਚਿਆਂ ਦੀ ਇਹ ਸ਼ੁਭ ਇੱਛਾਵਾਂ ਦਿੰਦੇ ਹਾਂ ਕਿ ਆਪਣੇ ਅੱਗੇ ਫਿਊਚਰ ਦੇ ਵਿੱਚ ਇਸੇ ਤਰ੍ਹਾਂ ਹੀ ਅਕੈਡਮੀ ਦੇ ਨਾਲ ਜੁੜੇ ਰਹਿਣ ਅਤੇ ਅੱਗੇ ਆਪਣੇ ਅਗਾਂਹ ਤੋਂ ਅਗਾਂਹ ਅੱਗੇ ਤਰੱਕੀਆਂ ਕਰਦੇ ਰਹਿਣ।
ਸਰ, ਅੱਜ ਜਿਹੜੇ ਆ ਕਿੰਨੇ ਕੁ ਬੱਚੇ ਇੱਥੇ ਪਹੁੰਚੇ ਆ ਗਿਣਤੀ 'ਚ?
ਛੇ ਟੀਮਾਂ ਨੇ ਅਤੇ ਵੱਖਰੇ ਵੱਖਰੇ ਏਰੀਏ ਤੋਂ ਆਈਆਂ ਨੇ ਅਤੇ ਤਕਰੀਬਨ ਇਹਦੇ ਵਿੱਚ ਲਾ ਲਓ ਕਿ ਬਾਰਾਂ ਟੀ ਬਾਰਾਂ ਪਲੇਅਰ ਹਰ ਇੱਕ ਟੀਮ ਤੋਂ ਆਏ ਨੇ, ਗਿਆਰਾਂ ਖੇਡਦੇ ਨੇ, ਇੱਕ ਨਾਲ ਸਪੇਅਰ ਹੈ ਅਤੇ ਮਤਲਬ ਕਿ ਸੈਵਨਟੀ ਟੂ ਜਿਹੜੇ ਸਟੂਡੈਂਟਸ ਨੇ ਇੱਥੇ ਨੇ।
ਹੂੰ ਹੂੰ। ਸਾਰਿਆਂ ਨੂੰ ਪ੍ਰਾਈਜ਼ ਡਿਸਟਰੀਬਿਊਟ ਕੀਤੇ ਗਏ ਜੀ?
ਹਾਂਜੀ, ਇਹਦੇ ਦੌਰਾਨ ਜਿੰਨੇ ਵੀ ਟੂਰਨਾਮੈਂਟ ਹੋਏ ਨੇ, ਇਸ ਵੇਲੇ ਫਾਈਨਲ ਚੱਲ ਰਿਹਾ ਅਤੇ ਜਿੰਨੇ ਵੀ ਬੱਚੇ ਆਏ ਨੇ, ਜਿਹੜੇ ਆਪਣੇ ਰਨ ਰਨਰ ਆਪਣੇ ਸਾਰਿਆਂ ਨੂੰ ਸ਼ੀਲਡਾਂ ਦੇ ਕੇ ਸਨਮਾਨਿਤ ਕੀਤਾ ਗਿਆ ਹੈ।
ਆਉਣ ਵਾਲੇ ਸਮੇਂ 'ਚ ਵੀ ਇਸ ਤਰ੍ਹਾਂ ਬੱਚਿਆਂ ਨੂੰ ਜਿਹੜਾ ਪ੍ਰਮੋਟ ਕੀਤਾ ਜਾਵੇਗਾ?
ਹਾਂਜੀ, ਇਹ ਸਾਡੀ ਕੋਸ਼ਿਸ਼ ਹੈ ਕਿ ਅਸੀਂ ਹਰ ਸਾਲ ਜਿਹੜਾ ਇਸੇ ਤਰ੍ਹਾਂ ਬੱਚਿਆਂ ਦੀ ਇੱਕ ਹੌਸਲਾ ਅਫਜ਼ਾਈ ਦੇ ਤੌਰ 'ਤੇ ਕਾਰਜ ਕਰਦੇ ਰਹੀਏ।
ਧੰਨਵਾਦ।